ਅੱਜ ਹਲਕਾ ਰਾਜਾਸਾਂਸੀ ਦੇ ਪਿੰਡ ਕੋਹਾਲਾ ਵਿਖੇ ਬੀਜੇਪੀ ਵਰਕਰਾਂ ਦੀ ਇੱਕ ਭਰਵੀਂ ਮੀਟਿੰਗ ਹਲਕਾ ਇੰਚਾਰਜ ਮੁਖਵਿੰਦਰ ਸਿੰਘ ਮਾਹਲ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਪਿੰਡ ਕੋਹਾਲਾ ਦੇ ਨੌਜਵਾਨ ਅੰਮ੍ਰਿਤਪਾਲ ਸਿੰਘ ਨੂੰ ਪਾਰਟੀ ਪ੍ਰਤੀ ਨਿਭਾਈਆਂ ਗਈਆਂ ਸੇਵਾਵਾਂ ਲਈ ਬਲਾਕ ਚੋਗਾਵਾਂ ਦਾ ਯੂਥ ਵਿੰਗ ਦਾ ਸਰਕਲ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਮੁਖਵਿੰਦਰ ਸਿੰਘ ਮਾਹਲ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਇਹ ਸਮਝ ਚੁੱਕੀ ਹੈ ਕਿ ਜੇਕਰ ਪੰਜਾਬ ਦਾ ਮਾਹੌਲ ਸੁਖਾਵਾਂ ਬਣਾਉਣਾ ਹੈ ਤਾਂ ਬੀਜੇਪੀ ਨੂੰ ਅੱਗੇ ਲਿਆਉਣਾ ਪਵੇਗਾ। ਇਸ ਲਈ ਨੌਜਵਾਨ ਧੜਾਧੜ ਬੀਜੇਪੀ ਦੇ ਨਾਲ ਜੁੜ ਰਹੇ ਹਨ। ਇਸ ਮੌਕੇ ਨਿਯੁਕਤ ਕੀਤੇ ਗਏ ਸਰਕਲ ਪ੍ਰਧਾਨ ਅੰਮ੍ਰਿਤਪਾਲ ਸਿੰਘ ਵੱਲੋਂ ਮੁਖਵਿੰਦਰ ਸਿੰਘ ਮਾਹਲ ਤੇ ਬੀਜੇਪੀ ਦੀ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਿਆਂ ਕਿਹਾ ਗਿਆ ਕਿ ਉਹ ਪਾਰਟੀ ਵੱਲੋਂ ਸੌਂਪੀ ਗਈ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵੇਗਾ।
ਸਿੰਘ, ਪਿੰਡ ਕੋਹਾਲਾ, ਜੋ ਕਿ ਮੈਨੂੰ ਸਰਦਾਰ ਮੁਖਤਾਰ ਸਿੰਘ ਮਾਹਲ ਜੀ ਨੇ ਚੋਗਾਵਾਂ ਦਾ ਸਰਕਲ ਪ੍ਰਧਾਨ ਲਗਾਇਆ, ਜੋ ਕਿ ਮੈਂ ਸੇਵਾ ਨੂੰ ਬਾਖੂਬ ਨਿਭਾਵਾਂਗਾ ਤੇ ਜੋ ਮੈਂ ਯੂਥ ਦਾ ਸਾਥ ਦਊਂਗਾ। ਮਾੜੇ ਸਮੇਂ 'ਚ ਵੀ ਜਿੱਥੇ ਕਹਿਣਗੇ ਅੱਧੀ ਰਾਤ ਨੂੰ ਅੱਧੀ ਰਾਤ ਜਾਵਾਂਗੇ, ਦਿਨ ਦੇ ਦਿਨ ਕੇ ਦਿਨ ਜਾਵਾਂਗੇ।
ਇੱਥੇ ਅੱਜ ਸਾਡੇ ਜਿਹੜੇ ਪ੍ਰਧਾਨ ਨਵੇਂ ਚੁਣੇ ਗਏ ਅੰਮ੍ਰਿਤਪਾਲ ਸਿੰਘ ਜੀ, ਇਹ ਯੂਥ ਦੇ, ਇਹ ਬੜੀ ਵੱਡੀ ਗੱਲ ਆ ਵੀ ਇਹਨਾਂ ਨੇ ਘੱਟੋ ਘੱਟ 400 ਜਵਾਨ ਇਕੱਠਾ ਕੀਤਾ ਸੀ ਆਪਣਾ ਯੁਵਾ ਮੋਰਚੇ ਦਾ। ਤੇ ਅੱਜ ਸਕੱਤਰ ਸਾਹਿਬ ਜਿਹੜੇ ਸਰਕਲ ਪ੍ਰਧਾਨ ਨੇ, ਇਹ ਵੀ ਸਾਡੇ ਨਾਲ ਨੇ। ਇਹਨਾਂ ਦੀ ਰਹਿਨੁਮਾਈ ਥੱਲੇ ਪ੍ਰਧਾਨ ਜੀ ਦੇ, ਜਿਨ੍ਹਾਂ ਨੂੰ ਅਸੀਂ ਪ੍ਰਧਾਨ ਬਣਾਇਆ ਯੂਥ ਦਾ, ਇਹਨਾਂ ਨੇ ਸਭ ਤੋਂ ਵੱਡਾ ਇਕੱਠ ਕੀਤਾ। ਔਰ ਇਹ ਇਕੱਠ ਆਗਾਜ਼ ਵੀ ਦੇ ਰਿਹਾ ਸਾਨੂੰ ਵੀ ਆਉਣ ਵਾਲਾ ਜਿਹੜਾ ਸਮਾਂ ਨਾ, ਇਹ ਵੀਰੋ ਬਹੁਤ ਹੀ ਚੰਗਾ, ਬਹੁਤ ਹੀ ਚੰਗਾ, ਕਿਉਂਕਿ ਇਹਨਾਂ ਵੀਰਾਂ ਨੂੰ WhatsApp ਤੇ ਵੇਂਹਦੇ ਆ, ਇਹਨਾਂ ਨੂੰ ਸੋਝੀ ਆ ਗਈ ਹੁਣ ਵੀ ਚੰਗਾ ਕੌਣ ਆ ਤੇ ਮਾੜਾ ਕੌਣ ਆ। ਅੱਗੇ ਧੋਖਾ ਦੇ ਕੇ ਵੋਟਾਂ ਪਵਾ ਕੇ ਚਲੇ ਗਏ ਨੇ, ਗਾਂਹ ਇਸ ਤਰ੍ਹਾਂ ਨਹੀਂ ਹੋਣਾ ਵੀਰ ਜੀ। ਜੇ ਕੋਈ ਫਾਇਦਾ ਕਰਨਾ ਤੇ ਮੋਦੀ ਸਾਹਿਬ ਨੇ ਕਰਨਾ। ਜਿੰਨੀਆਂ ਸਕੀਮਾਂ ਨੇ ਮੋਦੀ ਸਾਹਿਬ ਦੀਆਂ, ਉਹ ਤੁਸਾਂ ਵੇਖੀਆਂ ਲੋਕਾਂ ਨੂੰ, ਲੋਕਾਂ ਤੱਕ ਮੁਹੱਈਆ ਹੋਣ ਡੀਆਂ ਨੇ ਤੇ ਪੰਜਾਬ ਸਰਕਾਰ ਤੇ ਕੁਝ ਵੀ ਨਹੀਂ ਦੇ ਰਹੀ। ਇਹ ਤੁਸੀਂ ਵੇਖਣ ਹੀ ਡਏ ਹੋ। ਸੋ ਇਸ ਕਰਕੇ ਇਹਨਾਂ ਦਾ ਬੜਾ ਬਹੁਤ ਹੀ ਧੰਨਵਾਦ ਹੈ ਅੱਜ ਕੋਹਾਲੇ ਪਿੰਡ ਦੇ ਵਿੱਚ, ਜਿਨ੍ਹਾਂ ਨੇ ਏਡਾ ਵੱਡਾ ਇਕੱਠ ਕੀਤਾ ਵਾ। ਮੈਂ ਇਹਨਾਂ ਦਾ ਸਦਾ ਹੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ,
ਚਲਾਇਆ ਜਾ ਰਿਹਾ, ਕਿੰਨਾ ਕੁ ਅਸਰ ਦਿਖਾਈ ਦੇ
ਵੇਖੋ ਜੀ, ਯੁੱਧ ਤੇ ਚਲਾਇਆ ਜਾਣ ਡਿਆ ਵਾ। ਉਹਨੇ ਵੱਡੇ ਵੱਡੇ ਡਰੋਨ ਉਹ ਤੇ ਪਹਿਲਾਂ ਵੀ ਫੜੇ ਜਾਂਦੇ, ਅੱਜ ਵੀ ਫੜੇ ਗਏ ਆ। ਤੇ ਜਿਹੜੇ ਉਹ ਨਿੱਕੇ ਵੇਚਣ ਵਾਲੇ, ਉਹ ਤੇ ਅੱਜ ਵੀ ਉਦਾਂ ਹੀ ਚੱਲਣ ਡਿਆ ਕੰਮ ਪਿੰਡਾਂ 'ਚ, ਜਾ ਕੇ ਵੇਖ ਸਕਦੇ ਜੀ। ਇਹਨਾਂ ਦੇ ਆਖੇ ਕੋਈ ਹਟਿਆ ਥੋੜ੍ਹਾ ਹੀ ਆ, ਜਾਂ ਇਹਨਾਂ ਦੇ ਆਖੇ ਨਸ਼ਾ ਹਟ ਜਾਣਾ। ਹਾਂ, ਇਹ ਜ਼ਰੂਰ ਕੀਤਾ ਇਹਨਾਂ ਨੇ ਵੀ ਜੇ ਕੋਈ ਨਿੱਕਾ ਵਿਚਾਰਾ ਮਾੜਾ ਮਾਤੜ ਇਹ ਕੰਮ ਨੂੰ ਸ਼ੁਰੂ ਕਰ ਲਿਆ, ਭਾਵੇਂ ਦੋ ਹੀ ਚੱਕਰ ਲੱਗੇ, ਉਹਦਾ ਘਰ ਜ਼ਰੂਰ ਜਾ ਕੇ ਢਾਹ ਤਾ। ਇਹ ਕਿ ਇਹਨਾਂ ਨੇ ਕੁਰਬਾਨੀ ਕੀਤੀ ਆ, ਬੜੀ ਵੱਡੀ ਗੱਲ ਇਹਨਾਂ ਨੇ ਸਮਝੀ ਆ। ਉਹ ਬੀਬੀ ਨੂੰ ਕਿਉਂ ਨਹੀਂ ਉਹਨਾਂ ਨੇ, ਜਿਹੜੀ ਹੌਲਦਾਰਨੀ ਫੜੀ ਸਮੈਕ ਦੇ ਵਿੱਚ, ਉਹਨੂੰ ਕਿੱਦਾਂ ਛੱਡਤਾ? ਉਹਦਾ ਘਰ ਨਹੀਂ ਢਾਇਆ। ਜਿਹੜੇ ਵੱਡੇ ਵੱਡੇ ਮਗਰਮੱਛ ਫੜੇ, ਉਹਨਾਂ ਦੇ ਘਰ ਨਹੀਂ ਢਾਏ। ਗਰੀਬ ਦਾ ਹੀ ਘਰ ਕਿਉਂ ਢਾਇਆ ਜਾ ਰਿਹਾ?
ਇਸ ਕਰਕੇ ਇਹ ਸਰਕਾਰਾਂ ਬਾਰੇ ਸਾਰਿਆਂ ਨੂੰ ਸਮਝ ਲੱਗ ਗਈ ਆ, ਛੋਟੇ ਵੱਡਿਆਂ ਨੂੰ, ਵੀ ਇਹਨਾਂ ਨੇ ਕੀ ਸਾਡੇ ਵਾਸਤੇ ਕੀਤਾ। ਤੇ ਸੋ ਇਸ ਕਰਕੇ ਲੋਕੀ ਬਦਲਾਅ ਚਾਹੁੰਦੇ ਆ ਤੇ ਗਾਂਹ ਮੋਦੀ ਸਾਹਿਬ ਦੀ ਸਰਕਾਰ ਵੀ ਆਉਣੀ ਆ। ਇਹ ਮੇਰਾ ਵਾਅਦਾ ਇਸ ਗੱਲ ਨਾਲ, ਕਿਉਂਕਿ ਇਹਨਾਂ ਵੀਰਾਂ ਨੇ ਦੱਸ ਦਿੱਤਾ ਅੱਜ ਕਿ ਅਸੀਂ ਮੋਦੀ ਸਾਹਿਬ ਦੀ ਸਰਕਾਰ ਜ਼ਰੂਰ ਲਿਆਵਾਂਗੇ ਤੇ ਮਾਹਲ ਸਾਹਿਬ ਨੂੰ ਜਿਤਾਵਾਂਗੇ। ਇਹਨਾਂ ਦਾ।